ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਬਕਾਊ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੇ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਗੁਰਦੀਪ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਬੈੜ ਦੀ ਜਾਣਕਾਰੀ ਵੀ ਪਹਿਲੀ।
ਇਹ 3.5 ਮਹੀਨੇ ਦੀ ਗੱਭਣ ਆ ਜੀ।
ਹਾਂਜੀ।
ਤੇ 13-14 ਲੀਟਰ ਦੁੱਧ ਆ ਜੀ।
ਠੀਕ ਆ। ਤੇ ਰੇਟ ਭਰਾ ਜਾਇਜ਼ ਆ?
ਰੇਟ ਇਹਦਾ 55 ਜੀ।
ਐਰ ਸਰ ਚ ਆ ਗਈ ਇਹ?
ਹਾਂ, ਐਰ ਸਰ ਚ ਪੈਂਦੀ ਹੈ ਜੀ।
ਠੀਕ ਆ। ਤੇ ਦੂਜੀ ਦਾ ਬਾਈ?
ਦੂਜੀ ਦਾ ਹੈਗਾ ਜੀ 10 ਕਿਲੋ ਦੁੱਧ ਆ, 3 ਮਹੀਨੇ ਦੀ ਸੂਈ ਵੇ, 23 ਦਿਨ ਟੀਕਾ ਭਰਾਈ ਨੂੰ ਹੋ ਗਏ।
ਠੀਕ ਆ।
ਜਰਸੀ ਆ ਇਹ।
ਜਰਸੀ, ਠੀਕ ਆ। ਇਹਦਾ ਰੇਟ ਭਰਾ?
ਇਹਦਾ ਦੇਣ ਲੈਣ ਜੀ ਬਸ 25 ਆ ਯਾਰ।
25 ਆ। ਇਹਨੂੰ ਤੋੜ ਕੇ ਦਿਖਾਓ ਵੱਡੀ ਨੂੰ ਬਈ ਯਾਰ। ਲੋ ਭਰਾ ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਤੋਕੜ ਗੱਭਣ। ਕਿੰਨੇ ਮਹੀਨੇ ਚੈੱਕ ਦੇ ਪਾਸ ਆ ਬਾਈ ਇਹ?
3.5 ਦੀ।
ਆਪਣੀ ਚੈੱਕ ਕਰਾਈ ਵੀ ਆ?
ਹਾਂ।
ਅਗਲਾ ਚੈੱਕ ਕਰਵਾ ਦਾ।
ਹਾਂ, ਥਣਾਂ ਦੀ ਤੇ ਦੁੱਧ ਦੀ ਗਾਰੰਟੀ ਹੈਗੀ, ਬਾਕੀ ਅਗਲਾ ਵੀ ਉੱਤੋਂ ਤੋਂ ਆਪ ਦੇਖ ਲੇ ਹੁਣ।
ਠੀਕ ਹੈ ਜੀ, ਠੀਕ ਆ।
ਦੋ ਚੀਜ਼ਾਂ ਦੀ ਆਪਣੀ ਗਾਰੰਟੀ ਹੈ।
ਲੋ ਭਰਾ ਚੈੱਕ ਕਰ ਸਕਦੇ ਆ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ। ਲੋ ਜੀ ਤੋਰਾ ਤਾਰਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਠੀਕ ਹੈ ਜੀ। ਲਓ ਜੀ,
ਐ
ਲੋ ਜੀ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਇਹਦੀ ਧਾਰਾਂ ਵੀ ਚੋ ਕੇ ਮਾਰ ਕੇ ਦਿਖਾਓਗੇ ਇਹਦੀਆਂ?
ਮੈਂ ਕਹਿੰਦਾ ਚੋਈ ਦਿੰਨੇ ਆ।
ਚੋ ਦੋਗੇ, ਠੀਕ ਆ। ਪਹਿਲਾਂ ਵੱਡੀ ਦੂਜੀ ਦੇ ਕਰ ਦੋ ਮੜਾ।
ਉਹਨੂੰ ਦਿਖਾ ਦਿੰਨੇ ਆ।
ਹਾਂ, ਉਹ ਦੂਜੀ ਦਿਖਾਤਾ ਦੋ, ਤੋਰਾ ਤਾਰਾ ਦਿਖਾ ਦੋ ਉਹਦਾ।
ਥਣਾਂ ਥੁਣਾ ਜੀ ਤਾਂ ਦੋਨੇ ਓਕੇ ਹੀ ਆ।
ਠੀਕ ਆ, ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਜਾਣੀ।
ਮੈਂ ਚਾਹੇ ਜਿਵੇਂ ਮਰਜੀ, ਜਦੋਂ ਤਸੱਲੀ ਹੋ ਗਈ ਉਦੋਂ।
ਹਾਂ ਠੀਕ ਆ। ਲੋ ਭਰਾ ਮਾਨ ਤਾਨ ਹੋ ਜੂ ਰੇਟ ਚ ਬਈ ਮਾੜਾ ਮੋਟਾ।
ਹਾਂ, ਮਾਂ ਇਹਦੇ ਚੋਂ ਨਹੀਂ ਹੋਣਾ ਯਾਰ, ਉਹਦੇ ਚੋਂ ਮਾੜਾ ਮੋਟਾ ਕਰ ਦਿਆਂਗੇ।
ਠੀਕ ਆ,
ਇਹਦਾ ਮੈਂ ਦੇਣ ਲੈਣ ਜਾਈ ਦੱਸਿਆ ਪਹਿਲਾਂ ਹੀ।
ਠੀਕ ਹੈ ਜੀ। ਲੋ ਜੀ ਤੋਰਾ ਤਾਰਾ ਚੈੱਕ ਕਰ ਸਕਦੇ ਭਰਾ। ਲੋ ਜੀ ਫੇਸ ਬਿਊਟੀ, ਕੱਦ ਬੈੱਡ। ਲੋ ਜੀ ਦੋਨਾਂ ਦੀ ਚਵਾਈ ਕਰਨੀ ਕਿ ਵੀਰੇ ਇੱਕ ਦੀ ਕਰਨੀ ਆ?
ਉਹਦੀ ਕਰ ਦਿੰਨੇ ਆ ਵੱਡੀ ਦੀ।
ਠੀਕ ਆ ਜੀ। ਲੋ ਜੀ ਬਾਈ ਕਹਿੰਦਾ ਆਪਾਂ ਚਵਾਈ ਵੀ ਤੁਹਾਨੂੰ ਦਿਖਾਈ ਦਿੰਨੇ ਆ। ਤੇ ਲੋ ਜੀ, ਲੋ ਭਰਾ ਤੁਹਾਨੂੰ ਚਵਾਈ ਵੀ ਕਰਕੇ ਦਿਖਾਉਣੀ ਤੋਕੜ ਗੱਭਣ ਦੀ।
ਕਰ ਦਿੰਨੇ ਆ।
ਤੇ ਲੋ ਜੀ ਐਰ ਸਿਰ ਚ ਆ ਗਈ ਇਹ ਕਰਮਾਂ ਵਾਲੀ। ਲੋ ਜੀ
ਦੁੱਧ ਤਾਂ ਨੇ ਹਜੇ ਹੋਰ ਵੀ ਵੱਧ ਜਾਣਾ, ਇਹ ਆਈ ਥੋੜੀ ਜਿਹੀ ਬੇਗੌਰੀ ਵਾਲੇ ਦਾ ਘਰੋਂ ਅੱਜ।
ਠੀਕ ਆ,
ਇਧਰੋਂ ਨਾੜਾਂ ਨੂੜਾਂ ਦੇਖ ਦੇ, ਸੱਜਰਾਂ ਵਾਂਗੂ ਪਈਆਂ ਦੇ।
ਠੀਕ ਆ ਜੀ, ਠੀਕ ਆ। ਲੋ ਜੀ ਸਹੀ ਗੱਲ ਹੈ ਜੀ, ਸਹੀ ਗੱਲ।
ਇਹ ਦੇਖ, 35-40 ਕਿਲੋ ਦੁੱਧ ਵਾਲੀ ਗਾਂ ਇਹ।
ਠੀਕ ਆ, ਵੱਡੀ ਆਉਂ ਕੱਦ ਬੈੱਡ ਵੀ ਸੁੱਖ ਨਾ ਕਰਮਾ।
ਛੱਜਰ, ਹਾਂ ਛੱਜਰ ਤਾਂ ਹਾਂ।
ਠੀਕ ਆ ਜੀ, ਠੀਕ ਆ।
ਤੁਹਾਨੂੰ ਬਾਈ ਦੁੱਧ ਵੀ ਦਿਖਾ ਦਾਂਗੇ, ਠੀਕ ਹੈ ਨਾ?
ਆ ਕਸਮਾ ਕਸਮੂ ਵੀ ਦਿਖਾ ਦੇ ਚਾਰੇ ਥਣਾਂ ਦਾ।
ਹਾਂ ਹਾਂ, ਦਿਖਾ ਦੇਣਾ।
ਕਿਸੇ ਦਾ ਘੱਟ ਵੱਧ ਨਹੀਂ ਲੈ, ਪੂਰਾ ਫੁੱਲ ਆ।
ਲਓ ਜੀ, ਠੀਕ ਹੈ ਜੀ। ਆ ਬਾਲਟੀ ਵੀ ਖਾਲੀ ਕਰਕੇ ਦਿਖਾ ਦਿਓ। ਲਓ ਜੀ, ਠੀਕ ਹੈ ਜੀ।
ਲਓ ਜੀ।
ਲਓ ਭਰਾ, ਬਾਲਟੀ ਵੀ ਖਾਲੀ।
ਲੈ ਵੀ ਆ ਜਾ, ਬਹਿ ਜਾ ਬਹਿ ਜਾ ਬਹਿ ਜਾ।
ਚਲੋ ਭਰਾ, ਲਓ ਜੀ। ਧਾਰਾਂ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ।
ਕਿੱਧਰ ਨੂੰ ਚਲਾਈ ਜਾਂਦਾ ਧਾਰਾਂ ਜੀ?
ਲਓ ਜੀ, ਇਧਰਲੀ ਸਾਈਡ ਵੀ ਠੀਕ ਹੈ ਜੀ, ਤੇ ਆ ਇਧਰਲੀ ਸਾਈਡ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ ਜੀ। ਜਿਹੜੀ ਵੀ ਗਾਂ ਮੱਝ ਪਈ ਸੇਲ ਹੋ ਜਾਂਦੀ, ਆਪਾਂ ਲਿਖ ਦਿੰਦੇ ਹੁੰਦੇ ਉੱਪਰਲੀ ਸਾਈਡ ਟਾਈਟਲ ਵਿੱਚ ਤੇ ਵੀ ਸੇਲ ਹੋ ਗਈ ਹਨਾ। ਕਈ ਭਰਾ ਮੈਨੂੰ ਫੋਨ ਲਾਈ ਜਾਣਗੇ ਬਹੁਤ ਜ਼ਿਆਦਾ, ਤੇ ਕਿਉਂਕਿ ਆਪਣਾ ਤਾਂ ਕੰਮ ਐਡ ਦੀ ਆ, ਠੀਕ ਹੈ ਨਾ। ਤੇ ਬਾਈ ਦਾ ਨੰਬਰ ਸਕਰੀਨ ਤੇ ਉੱਪਰਲੀ ਸਾਈਡ ਵੀ ਹੁੰਦਾ, ਕਈ ਵਾਰ ਫੇਸਬੁੱਕ ਤੇ ਥੱਲੜੀ ਸਾਈਡ ਹੁੰਦਾ, ਠੀਕ ਹੈ ਨਾ। ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਉੱਪਰਲੀ ਸਕਰੀਨ ਤੇ ਲਾਵਾਂਗੇ, ਕਿਉਂਕਿ ਬਾਈ ਫੋਨ ਬਹੁਤ ਆ ਜਾਂਦੇ ਆ, ਜਿਵੇਂ ਲੱਖਾਂ 'ਚ ਜਾ ਜਾਂਦੀ ਵੀਡੀਓ ਮਿਲੀਅਨ 'ਚ, ਤਾਂ ਬੰਦੇ ਨੂੰ ਬਹੁਤ ਜ਼ਿਆਦਾ ਫੋਨ ਆ ਜਾਂਦੇ ਆ। ਅੱਜ ਮੈਂ ਸਕੂਟਰੀ ਦੀ ਐਡ ਲਈ ਕੱਲ੍ਹ ਆਪਣੇ ਸ਼ਾਮ ਨੂੰ, ਤੇ ਘੱਟੋ ਘੱਟ 200 ਤਾਂ ਫੋਨ ਮੈਨੂੰ ਹੀ ਆ ਚੁੱਕਿਆ ਹੋਊਗਾ, ਕਿਉਂ ਬਾਈ ਨੂੰ ਪਤਾ ਨਹੀਂ ਲੱਗਦਾ ਵੀ ਕਿਹੜਾ ਨੰਬਰ ਲਾਉਣਾ ਕਿਹੜਾ ਨਹੀਂ। ਆਪਣਾ ਜਿਹੜਾ ਨੰਬਰ ਟਾਈਟਲ ਵਿੱਚ ਲਿਖਿਆ ਹੁੰਦਾ ਉਹ ਐਡ ਦੀ ਖਾਤਰ ਲਿਖਿਆ ਹੁੰਦਾ, ਠੀਕ ਹੈ ਜੀ। ਤੁਹਾਨੂੰ ਬਾਕੀ ਦੁੱਧ ਵਿਖਾਵਾਂਗੇ ਗਾਂ ਦਾ ਕਿੰਨਾ, ਠੀਕ ਹੈ ਨਾ। ਬਾਕੀ ਤਸੱਲੀ ਤੇ ਚੈੱਕ ਤੁਸੀਂ ਆਪ ਕਰਨਾ, ਕਿਉਂ ਬਾਈ ਦਾ ਹੀ ਵਪਾਰ ਦਾ ਕੰਮ। ਬਾਈ ਤੋਕੜ ਗੱਭਣ ਹੀ ਲਿਆਉਂਦਾ, ਮਸ਼ਹੂਰ ਆ ਨੇੜੇ ਨੇੜੇ ਆਪਣੇ ਪਿੰਡਾਂ 'ਚ। ਬਹੁਤ ਜ਼ਿਆਦਾ ਵੀਡੀਓ ਬਣਾਈਆਂ ਬਾਈ ਦੀ ਆਪਾਂ, ਪਤਾ ਨਹੀਂ ਬਾਈ ਕਿੱਥੋਂ ਲਿਆਉਂਦਾ ਲੱਭ ਲੱਭ ਕੇ। ਕੋਈ ਸਕਿਪ ਨਹੀਂ ਕਰੀ ਵੀਡੀਓ ਭਰਾ, ਠੀਕ ਹੈ ਨਾ। ਬਾਕੀ ਤੁਹਾਨੂੰ ਦੁੱਧ ਵੀ ਵਿਖਾਵਾਂਗੇ ਤੇ ਬਾਕੀ ਚੈੱਕ ਤੇ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ ਨਾ। ਚਾਹੇ ਦੋ ਡੰਗ ਚਲੋ ਬਾਈ ਕਹਿੰਦਾ, ਚਾਹੇ ਤਿੰਨ ਡੰਗ ਚਲੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ, ਨਹਿਰ ਦੇ ਕੋਲ ਬਾਈ ਦਾ ਘਰ ਆ ਭਰਾ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਫੋਨ ਤੇ।
ਕੋਈ ਸਕਿਪ ਨਹੀਂ ਕਰੀ ਵੀਡੀਓ ਭਰਾ ਆਪਾਂ। ਲਓ ਜੀ।
ਸਾਡੇ ਕੋਲ ਹੱਥ ਨੂੰ ਮੈਂ ਕੱਢ ਦਿੰਦਾ। ਲੈ ਮੈਂ ਕੱਢ ਦਿੰਦਾ।
ਲਿਓ ਜੀ, ਚੈੱਕ ਕਰਾ ਦਿਓ।
ਆ ਲੈ ਜੀ, ਆ
ਲਓ ਜੀ, ਚੱਕ ਸਕਦੇ ਹੋ ਭਰਾ ਕਿੰਨੇ।
6.5 7 ਲੀਟਰ ਦੁੱਧ ਹੋਊ।
ਠੀਕ ਆ, 6.5 7 ਲੀਟਰ। ਲੀਟਰ ਹੈਗਾ ਤਾਂ ਮਨਾਈ ਦੇ ਹੁਣ ਇੰਨੇ ਟਾਈਮ ਨੂੰ।
ਹੈਂ?
ਲਿਆ ਲਿਆ, ਕੋਈ ਨਾ ਫਿਰ ਕਹਿੰਦਾ ਭੱਜ ਕੇ ਚੱਕ ਲਾ।
ਚੱਲ ਰੋਕ ਲਾ ਜਾ, ਭੱਜ ਕੇ ਲਿਆ।
ਕੱਟਣੀ ਨਹੀਂ ਵੀਡੀਓ ਆਪਾਂ, ਇੱਕ ਬਾਲਟੀ ਚੱਕ ਲਈ ਪੁੱਤ ਬਣ ਕੇ, ਇਹਦੀ ਰਹਿਣ ਦੇ ਬਾਲਟੀ, ਆਪਾਂ ਸਕਿਪ ਨਹੀਂ ਕਰਨੀ ਵੀਡੀਓ।
ਉਹ ਕੈਨੀ ਜੂ ਲਿਆ ਨਹੀਂ ਯਾਰ, ਨਾ ਤਾਂ ਲੀਟਰ ਨਾ ਬਾਲਟੀ ਆ।
ਕੈਨੀ ਚੱਕ ਲਈ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਲੀਟਰ ਬਣਾਉਂਦੇ ਆ ਆਪਾਂ ਹੁਣ।
ਉਹ ਹੈਗੀ ਕੈਨੀ ਜੀ 5 ਕਿੱਲੋ ਵਾਲੀ ਇੱਕ ਲਾਲ ਜੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਆਪਾਂ ਸਕਿਪ ਨਹੀਂ ਨਾ ਕਰੀ ਵੀਡੀਓ ਵਿੱਚ, ਸਾਰਾ ਸੱਕ ਕੱਢ ਹੀ ਦਿੰਦੇ ਆਪਾਂ ਹੁਣ। ਲਓ ਜੀ, ਆਪਾਂ ਹੁਣ ਤੁਹਾਨੂੰ ਮਿਣਤੀ ਕਰਕੇ ਦਿਖਾਉਂਦੇ ਹਾਂ, ਕੋਈ ਸਕਿਪ ਨਹੀਂ ਕਰੀ ਵੀਡੀਓ ਆਪਾਂ।
ਹੂੰ।
ਲੀਟਰ ਹੈ ਨਹੀਂ, ਚਲ ਕੋਈ ਨਾ, ਬਸ ਕੋਈ ਨਾ।
ਨਾ ਲੀਟਰ ਤਾਂ ਹੈ ਨਹੀਂ।
ਕਿੰਨੇ ਵਾਲੀ ਹੈ ਇਹ?
ਇਹਦਾ ਇੱਥੇ ਕਿਤਾ ਯਾਰ 5 ਕਿੱਲੋ ਹੋ ਜਾਂਦਾ ਕੈਲਸ਼ੀਅਮ ਜਿਹੜੇ ਸਵਾ ਧੁਰ ਤਾਂ ਹੀ 5.25 ਕਿੱਲੋ ਦੁੱਧ ਪੈਂਦਾ ਜੀ।
ਬਸ ਠੀਕ ਆ, ਪਾ ਦੇ। ਲਓ ਭਰਾ, ਚਲ ਕੋਈ ਗੱਲ ਨਹੀਂ, ਜਿੰਨਾ ਵੀ ਆਪਾਂ ਸਾਹਮਣੇ ਆਇਆ ਤਾਂ ਕੁਛ।
ਦੁੱਧ ਤਾਂ 6.5 ਕਿੱਲੋ ਹੈਗਾ।
ਲਓ ਜੀ,
ਨਾ ਜੀ 5.25 ਕਿੱਲੋ ਵਾਂਗੂ ਦੁੱਧ ਪੈ ਜਾਂਦਾ। 50 ਕਿੱਲੋ ਵਾਂਗੂ ਇਹ ਚ ਪਿਆ।
5.25 ਇਹ ਹੋ ਗਿਆ, ਕਿਲੋ ਵਾਂਗੂ ਹੋ ਪਿਆ। ਠੀਕ ਆ, ਤੇ 6.5 ਹੋ ਗਿਆ,
ਹਾਂ, ਬਸ ਉਹੀ 13 ਕਿੱਲੋ ਦੁੱਧ ਆ।
13 ਕੁ ਲੀਟਰ।
ਹਾਂ।
ਲੋ ਭਰਾ, ਚੈੱਕ ਕਰ ਸਕਦੇ ਹੋ ਤੁਹਾਡੇ ਸਾਹਮਣੇ ਦੁੱਧ, ਤੇ ਬਾਕੀ ਬਾਲਟੀ 'ਚ ਵੀ ਆ।
ਪੱਕਾ ਗੁਰੂ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ।
ਲਾਓ ਜੋਤੀ ਤੇ ਧਰਿਆ। ਉਹ ਲੈ ਜਾ ਚੱਕ ਕੇ।
ਓਕੇ।